ਅਮਰੀਕਾ ਨੇ ਕਿਹਾ ਕਿ ਸਮੁੰਦਰੀ ਪਾਣੀ ਸੰਬੰਧੀ ਵਿਵਾਦ ਦੇ ਹੱਲ ਲਈ ਭਾਰਤ ਵੱਲੋਂ ਆਪਣੇ ਗੁਆਂਢੀ ਮੁਲਕਾਂ ਨਾਲ ਕੀਤੇ ਜਾ ਰਹੇ ਉਪਰਾਲਿਆਂ ਤੋਂ ਚੀਨ ਨੂੰ ਸਬਕ ਸਿੱਖਣ ਦੀ ਲੋੜ ਹੈ। ਅਮਰੀਕਾ ਨੇ ਇੱਕ ਬਿਆਨ ਵਿੱਚ ਚੀਨ ਨੂੰ ਕੌਮਾਂਤਰੀ ਸਾਲਸੀ ਟ੍ਰਿਬਿਊਨਲ ਦਾ ਦੱਖਣੀ ਚੀਨ ਸਾਗਰ ਉੱਤੇ ਦਿੱਤੇ ਗਏ ਫੈਸਲੇ ਦਾ ਪਾਲਣ ਕਰਨ ਦੀ ਤਾਕੀਦ ਕੀਤੀ ਹੈ। ਇਸ ਤੋਂ ਪਹਿਲਾਂ ਚੀਨ ਦੱਖਣੀ ਚੀਨ ਸਾਗਰ ਉੱਤੇ ਲਗਾਤਾਰ ਆਪਣਾ ਦਾਅਵਾ ਠੋਕ ਰਿਹਾ ਹੈ। ਅਫਰੀਕੀ ਦੇਸ਼ਾਂ ਦੀ ਯਾਤਰਾ ਤੇ ਨਿਕਲੇ ਪੀਐਮ ਨਰਿੰਦਰ ਮੋਦੀ ਸ਼ੁੱਕਰਵਾਰ ਨੂੰ ਪ੍ਰਿਟੋਰੀਆ ਦੇ ਬਾਅਦ ਜੋਹਾਨਸਬਰਗ ਪਹੁੰਚੇ। ਜੋਹਾਨਸਬਰਗ ਵਿੱਚ ਉਹਨਾਂ ਭਾਰਤੀ ਕਮਿਊਨਿਟੀ ਨੂੰ ਸੰਬੋਧਿਤ ਕੀਤਾ। ਇਸ ਦੌਰਾਨ ਪੀਐਮ ਮੋਦੀ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਪ੍ਰੋਗਰਾਮ ਦੇ ਵਿੱਚ ਮੋਦੀ ਮੋਦੀ ਦਾ ਨਾਅਰਾ ਗੂੰਜਦਾ ਰਿਹਾ। ਨਾਲ ਹੀ ਮੰਚ ਤੇ ਸਵਾਗਤ ਦੇ ਸੰਬੋਧਨ ਵਿੱਚ ਉਹਨਾਂ ਨੂੰ ਭਗਵਾਨ ਕਹਿ ਕੇ ਸੰਬੋਧਿਤ ਕੀਤਾ ਗਿਆ। ਭਾਰਤੀ ਸਮੇਂ ਮੁਤਾਬਕ ਦੇਰ ਰਾਤ ਗਿਆਰਾਂ ਵਜੇ ਮੋਦੀ ਨੇ ਆਪਣਾ ਸੰਬੋਧਨ ਸ਼ੁਰੂ ਕੀਤਾ। ਪੀਐਮ ਮੋਦੀ ਨੇ ਪ੍ਰੋਗਰਾਮ ਵਿੱਚ ਰੰਗਭੇਦ ਵਿਰੋਧੀ ਨੇਤਾ ਨੈਲਸਨ ਮੰਡੇਲਾ ਦੀ ਖਾਸ ਪਛਾਣ ਵਾਲੀ ਸ਼ਰਟ ਪਾਈ। ਮੋਦੀ ਨੇ ਪੰਜ ਭਾਸ਼ਾਵਾਂ ਦੇ ਵਿੱਚ ਲੋਕਾਂ ਨੂੰ ਨਮਸਕਾਰ ਬੋਲੀ। ਮੋਦੀ ਨੇ ਕਿਹਾ ਕਿ ਦੱਖਣੀ ਅਫਰੀਕਾ ਨੇ ਮੋਹਨਦਾਸ ਨੂੰ ਮਹਾਤਮਾ ਗਾਂਧੀ ਬਣਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਜੈਕਬ ਜ਼ੂਮਾ ਵਿਚਾਲੇ ਵਫਦ ਪੱਧਰ ਦੀ ਗੱਲਬਾਤ ਦੇ ਬਾਅਦ ਦੋਹਾਂ ਦੇਸ਼ਾਂ ਨੇ ਚਾਰ ਸਮਝੌਤਿਆਂ ਤੇ ਦਸਤਖਤ ਕੀਤੇ, ਜਿਨ੍ਹਾਂ ਵਿੱਚ ਸੂਚਨਾ ਅਤੇ ਸੰਚਾਰ ਟੈਕਨੋਲੋਜੀ, ਸੈਰ ਸਪਾਟਾ, ਨਵੋਨਮੇਸ਼, ਕਲਾ ਅਤੇ ਸੱਭਿਆਚਾਰ ਸ਼ਾਮਲ ਨੇ। ਦੁਵੱਲੀ ਗੱਲਬਾਤ ਦੌਰਾਨ ਪਰਮਾਣੂ ਸਪਲਾਇਰ ਗਰੁੱਪ 'ਚ ਭਾਰਤ ਦੀ ਮੈਂਬਰਸ਼ਿਪ ਦੇ ਮੁੱਦੇ ਤੇ ਵੀ ਚਰਚਾ ਕੀਤੀ ਗਈ। ਨੇਪਾਲ ਵਿੱਚ ਰਾਜਨੀਤਿਕ ਸਥਿਰਤਾ ਦੇ ਵਿਚਾਲੇ ਪ੍ਰਧਾਨ ਮੰਤਰੀ ਕੇ ਪੀ ਓਲੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਆਪਣਾ ਕਾਰਜਕਾਲ ਪੂਰਾ ਕਰੇਗੀ ਅਤੇ ਅਗਲੇ ਚੋਣਾਂ ਦਾ ਨਤੀਜਾ ਇਸ ਦਾ ਭਵਿੱਖ ਤੈਅ ਕਰੇਗਾ। ਉਹਨਾਂ ਕਿਹਾ ਕਿ ਸਰਕਾਰ ਚੋਣਾਂ ਕਰਾਏਗੀ ਅਤੇ ਦੇਸ਼ ਚੋਣ ਪਰਿਣਾਮ ਦੇ ਆਧਾਰ ਤੇ ਸਰਕਾਰ ਪਰਿਵਰਤਨ ਦੇਖੇਗਾ। ਪਾਕਿਸਤਾਨ ਦੇ ਸਮਾਜ ਸੇਵੀ ਅਬਦੁਲ ਸਤਾਰ ਈਦੀ ਦਾ ਸ਼ੁੱਕਰਵਾਰ ਦੇਰ ਰਾਤ ਦੇਹਾਂਤ ਹੋ ਗਿਆ। ਈਦੀ ਫਾਊਂਡੇਸ਼ਨ ਦੇ ਸੰਸਥਾਪਕ ਅਬਦੁਲ ਈਦੀ ਅਠਾਸੀ ਸਾਲ ਦੇ ਸਨ। ਫਾਊਂਡੇਸ਼ਨ ਦੇ ਬੁਲਾਰੇ ਅਨਵਰ ਕਾਜ਼ਮੀ ਨੇ ਦੱਸਿਆ ਕਿ ਉਹਨਾਂ ਦਾ ਦੇਹਾਂਤ ਰਾਤ ਗਿਆਰਾਂ ਵਜੇ ਹੋਇਆ। ਉਹਨਾਂ ਦੇ ਪੁੱਤਰ ਫੈਸਲ ਈਦੀ ਨੇ ਦੱਸਿਆ ਕਿ ਅਬਦੁਲ ਈਦੀ ਸਾਹਿਬ ਨੂੰ ਗੁਰਦੇ ਦੀ ਬਿਮਾਰੀ ਸੀ ਅਤੇ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ। ਅਮਰੀਕਾ ਦੇ ਡਲਾਸ ਸ਼ਹਿਰ 'ਚ ਹੋਏ ਵਿਰੋਧ ਪ੍ਰਦਰਸ਼ਨ 'ਚ ਪੁਲਿਸ ਮੁਲਾਜ਼ਮਾਂ ਤੇ ਗੋਲੀਬਾਰੀ ਕਰਨ ਵਾਲੇ ਦੀ ਪਛਾਣ ਅਫਗਾਨਿਸਤਾਨ 'ਚ ਤੈਨਾਤ ਸੈਨਾ ਦੇ ਇੱਕ ਸਾਬਕਾ ਰਿਜ਼ਰਵਿਸਟ ਦੇ ਰੂਪ 'ਚ ਹੋਈ ਹੈ। ਇਸ ਦੌਰਾਨ ਹੋਈ ਹਿੰਸਾ ਵਿੱਚ ਪੰਜ ਪੁਲਿਸ ਵਾਲੇ ਮਾਰੇ ਗਏ, ਜਦਕਿ ਛੇ ਪੁਲਿਸ ਵਾਲੇ ਜ਼ਖਮੀ ਨੇ। ਅਮਰੀਕਾ 'ਚ ਪੰਦਰਾਂ ਸਾਲ ਪਹਿਲਾਂ ਗਿਆਰਾਂ ਸਤੰਬਰ ਨੂੰ ਹੋਏ ਵਰਲਡ ਟ੍ਰੇਡ ਸੈਂਟਰ ਤੇ ਹੋਏ ਹਮਲੇ ਦੇ ਬਾਅਦ ਅਮਰੀਕਾ ਪੁਲਿਸ ਤੇ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਮੰਨਿਆ ਜਾ ਰਿਹਾ ਹੈ। ਵੀਰਵਾਰ ਨੂੰ ਅਮਰੀਕਾ ਦੇ ਸੂਬੇ ਟੈਕਸਾਸ ਦੇ ਸ਼ਹਿਰ ਡਲਾਸ 'ਚ ਹੋਈ ਗੋਲੀਬਾਰੀ ਦੀ ਘਟਨਾ ਦੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨਿੰਦਾ ਕੀਤੀ ਹੈ ਤੇ ਉਹਨਾਂ ਨੇ ਇਸ ਘਟਨਾ 'ਚ ਪੰਜ ਪੁਲਿਸ ਅਫਸਰਾਂ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਟਵੀਟ ਕਰਕੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਕੈਨੇਡਾ ਵਾਸੀ ਇਸ ਘਟਨਾ ਬਾਰੇ ਸੁਣ ਕੇ ਹੈਰਾਨ ਨੇ ਤੇ ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਉਹ ਹਿੰਸਾ ਦੇ ਸ਼ਿਕਾਰ ਹੋਏ ਪੀੜਤਾਂ ਦੇ ਨਾਲ ਨੇ। ਦੱਖਣ ਕੋਰੀਆ ਦੀ ਸੈਨਾ ਦੇ ਮੁਤਾਬਕ ਉੱਤਰ ਕੋਰੀਆ ਨੇ ਇੱਕ ਵਾਰ ਫਿਰ ਮਿਸਾਈਲ ਪ੍ਰੀਖਣ ਕੀਤਾ ਹੈ। ਸੈਨਾ ਦੇ ਮੁਤਾਬਕ ਇਸ ਵਾਰ ਉੱਤਰ ਕੋਰੀਆ ਨੇ ਪਣਡੁੱਬੀ ਤੋਂ ਬੈਲਿਸਟਿਕ ਮਿਸਾਈਲ ਦਾ ਪ੍ਰੀਖਣ ਕੀਤਾ। ਦਰਅਸਲ ਉੱਤਰ ਕੋਰੀਆ ਪਰਮਾਣੂ ਹਥਿਆਰ ਵਿਕਸਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਉੱਤੇ ਸੰਯੁਕਤ ਰਾਸ਼ਟਰ ਨੇ ਰੋਕ ਲਗਾਈ ਹੈ।
ਇੰਡੋਨੇਸ਼ੀਆ 'ਚ ਕਰੀਬ ਚਾਰ ਦਿਨਾਂ ਤੱਕ ਲੱਗੇ ਇੱਕ ਭਿਆਨਕ ਟ੍ਰੈਫਿਕ ਜਾਮ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ। ਇਹਨਾਂ ਲੋਕਾਂ ਦੀ ਮੌਤ ਜਿਸ ਚੁਰਾਹੇ ਤੇ ਹੋਈ ਹੈ, ਉਸ ਦਾ ਨਾਮ ਬ੍ਰੈਗਜ਼ਿਟ ਹੈ। ਮਰਨ ਵਾਲਿਆਂ 'ਚੋਂ ਜ਼ਿਆਦਾ ਬਜ਼ੁਰਗ ਹਨ ਅਤੇ ਮੌਤਾਂ ਪਾਣੀ ਦੀ ਕਮੀ, ਥਕਾਨ ਅਤੇ ਗੱਡੀ ਗਰਮ ਹੋਣ ਕਾਰਨ ਹੋਈਆਂ ਨੇ। ਬੰਗਲਾਦੇਸ਼ 'ਚ ਈਦ ਦੀ ਨਮਾਜ਼ ਦੌਰਾਨ ਹਮਲੇ ਕਰਨ ਵਾਲੇ ਅੱਤਵਾਦੀਆਂ 'ਚੋਂ ਇੱਕ ਦੀ ਪਛਾਣ ਹੋ ਗਈ ਹੈ। ਜਾਣਕਾਰੀ ਮੁਤਾਬਕ ਪੁਲਿਸ ਕਾਰਵਾਈ 'ਚ ਮਾਰਿਆ ਗਿਆ ਅੱਤਵਾਦੀ ਮੈਨੇਜਮੈਂਟ ਦਾ ਵਿਦਿਆਰਥੀ ਸੀ ਅਤੇ ਬੀਤੇ ਅੱਠ ਮਹੀਨਿਆਂ ਤੋਂ ਲਾਪਤਾ ਸੀ। ਪੱਤਰਕਾਰਾਂ ਮੁਤਾਬਕ ਪੁਲਿਸ ਕਾਰਵਾਈ 'ਚ ਮਾਰੇ ਗਏ ਹਮਲਾਵਰ ਦਾ ਨਾਂ ਅਬੀਰ ਰਹਿਮਾਨ ਹੈ। ਉਹ ਨਾਰਥ ਸਾਊਥ ਯੂਨੀਵਰਸਿਟੀ ਤੋਂ ਬੀਬੀਏ ਦੀ ਪੜ੍ਹਾਈ ਕਰ ਰਿਹਾ ਸੀ ਅਤੇ ਵਸੁੰਧਰਾ ਦਾ ਰਹਿਣ ਵਾਲਾ ਸੀ।